ਆਂਦੇ ਗੁੱਸੇ ਚ ਆਉਂਦੇ ਆ, ਆਂਦੇ ਹੀ ਮੇਰੇ ਮਾਂ ਪਿਓ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। 2 ਸਾਲ ਹੋ ਗਏ ਆ ਇਹ ਸਹਿੰਦਿਆਂ ਨੂੰ। ਇਹ ਵਾਰਦਾਤ, ਕੁੱਟਮਾਰ ਦੀ ਵਾਰਦਾਤ ਇੱਕ ਵਾਰੀ ਨਹੀਂ ਹੋਈ, ਚੌਥੀ ਪੰਜਵੀਂ ਕੇਸ ਆ ਇਹ। ਇਹ ਚੌਥਾ ਪੰਜਵਾਂ ਕੇਸ ਹੈ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ?
ਮੇਰੇ ਸੱਟਾਂ ਸਾਰੇ ਮੇਰੇ ਗਲੇ ਤੇ, ਮੇਰੇ ਬਾਂਹ ਤੇ, ਮੇਰੇ ਬੈਕ ਤੇ, ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਮੇਰੀ ਲੈਫਟ ਸਾਈਡ ਜਿਹੜੀ ਹੈਗੀ ਸਾਰੀ ਮੇਰੀ ਭੰਨੀ ਪਈ ਹੈ। ਮੇਰੇ ਕੋਲ ਨਾ ਤੁਰਿਆ ਜਾਂਦਾ। ਮੇਰੀ ਬੈਕ ਤੇ ਨੀਲ ਪਏ ਹੋਏ ਆ, ਮੇਰੀ ਸ਼ੋਲਡਰ ਤੇ ਆ, ਮੇਰੀ ਲੈਫਟ ਸਾਈਡ ਸਾਰੀ ਆ।
ਅੰਦਰ ਬੱਚੇ ਕਿੰਨੇ ਤੁਹਾਡੇ?
ਮੇਰੇ ਇੱਕ ਡਾਟਰ ਆ, ਫਿਰ 1.5 ਸਾਲ ਦੀ ਕੁੜੀ ਆ ਮੇਰੀ।
ਹਸਬੰਡ ਕੀ ਕਰਦੇ?
ਹਸਬੈਂਡ ਮੇਰੇ ਮਰਚੈਂਟ ਨੇਵੀ 'ਚ ਨੇ। ਮੇਰਾ ਨਾਮ ਰੁਪਿੰਦਰਜੀਤ ਹੈ।
ਰੁਪਿੰਦਰ ਜੀ, ਤੇ ਇਹ ਕੀ ਹੋਇਆ ਜਿਹੜੇ ਤੁਹਾਡੇ ਨਾਲ ਕੁੱਟਮਾਰ ਹੋਈ ਹੈ? ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ?
ਸਰ, ਮੇਰਾ ਇਹ ਵਾਰਦਾਤ 8 ਤਰੀਕ ਸ਼ਾਮ ਦੀ ਹੈ, 5:30 ਵਜੇ ਦੀ ਵਾਰਦਾਤ ਹੈ ਇਹ ਸਾਰੀ। ਮੇਰਾ ਵਿਆਹ 19 ਜਨਵਰੀ ਨੂੰ ਹੋਇਆ 2022 'ਚ। ਇਹ ਵੈਸੇ ਸਾਰਾ ਕੁ ਜਿਹੜਾ ਵੀ ਹੈ ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਵਿਆਹ ਤੋਂ ਬਾਅਦ ਹੀ ਸ਼ੁਰੂ ਹੋ ਗਿਆ।
ਕਿਹੜੇ ਪਿੰਡ ਵਿਆਹ ਸੀ?
ਮੇਰਾ ਟਾਂਡੇ ਵਿਆਹ ਹੋਇਆ ਹੈ, ਖਾਸ ਟਾਂਡੇ।
ਅੱਛਾ।
ਹਾਂਜੀ, ਬਿਜਲੀ ਘਰ ਰੋਡ ਤੇ ਮੇਰੇ ਸਹੁਰੇ ਪਰਿਵਾਰ ਹੈ।
ਫਿਰ?
ਇਹਨਾਂ ਨੇ ਬਸ ਬੈਠੇ ਬੈਠੇ, ਅਸੀਂ ਬੈਠੇ ਹੈਗੇ ਆ, ਅਸੀਂ ਕੁਛ ਖਾ ਰਹੇ ਸੀ ਤੇ ਇਹਨਾਂ ਦੇ ਮਦਰ ਜੀ ਜਿਹੜੇ ਹੈਗੇ ਆ, ਉਹਨਾਂ ਨੇ ਸਾਨੂੰ ਮਿੰਟੋ ਮਿੰਟੋ ਕਹਿੰਦੇ ਮੈਨੂੰ ਗਲਾਸ ਫੜਾ ਦੇ, ਤੇ ਮੈਂ ਚੀਜ਼ ਮੈਂ ਖਾਂਦੇ ਖਾਂਦੇ ਮੇਰੇ ਕੋਲ ਖੋਹਣ ਲੱਗ ਪਏ ਕਿ ਮੈਂ ਕਿਹਾ ਮੈਂ ਖਾ ਰਹੀ ਹਾਂ, ਪਰ ਇਹਨਾਂ ਨੇ ਕੀ ਕਿਹਾ, ਕਹਿੰਦੇ ਨਹੀਂ ਤੂੰ ਦੇ ਦੇ, ਤੂੰ ਤੋੜ ਦੇਣਾ ਹੈ। ਇੰਨੀ ਗੱਲ ਹੁੰਦੀ ਹੈ ਤੇ ਫਿਰ ਮੇਰੇ ਹਸਬੈਂਡ, ਮੈਂ ਕਿਹਾ ਮੈਂ ਨਹੀਂ ਤੋੜਨਾ, ਮੈਂ ਕਿਹੜਾ ਨਿਆਣੀ ਹਾਂ। ਇੰਨੀ ਹੀ ਗੱਲ ਹੁੰਦੇ ਹੁੰਦੇ ਮੇਰੇ ਹਸਬੈਂਡ ਜਿਹੜੇ ਹੈਗੇ ਉੱਠ ਕੇ ਤੁਰ ਪੈਂਦੇ ਆ, ਉਹ ਡਰਾਇੰਗ ਰੂਮ ਵੱਲ ਚਲੇ ਜਾਂਦੇ ਆ। ਉਸ ਤੋਂ ਬਾਅਦ ਉਹ ਆਉਂਦੇ ਗੁੱਸੇ 'ਚ ਆਉਂਦੇ ਆ, ਆਉਂਦੇ ਹੀ ਮੇਰੇ ਮਾਂ ਪਿਓ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਮੇਰੇ ਫਾਦਰ ਕਦੇ ਸਾਡੇ ਘਰੋਂ ਅਲਾਓ ਨਹੀਂ ਹੈਗਾ ਕਿ ਕੋਈ ਉੱਥੇ ਜਾਵੇ। ਮੈਨੂੰ 2 ਸਾਲ ਹੋ ਗਏ ਵਿਆਹ ਤੋਂ, ਸਾਡਾ ਨਾ ਕੋਈ ਰਿਸ਼ਤੇਦਾਰ ਉੱਥੇ ਜਾਂਦਾ, ਨਾ ਹੀ ਮੇਰੇ ਮਾਪਿਆਂ ਨੂੰ ਜਾਣ ਦੀ ਇਜਾਜ਼ਤ ਹੈ। ਉੱਤੇ ਕਰਦੇ ਆ ਰਹੇ, ਮੈਨੂੰ 2 ਸਾਲ ਹੋ ਗਏ ਆ ਇਹ ਸਹਿੰਦਿਆਂ ਨੂੰ। ਇਹ ਵਾਰਦਾਤ, ਕੁੱਟਮਾਰ ਦੀ ਵਾਰਦਾਤ ਇੱਕ ਵਾਰੀ ਨਹੀਂ ਹੋਈ, ਚੌਥੀ ਪੰਜਵੀਂ ਕੇਸ ਆ ਇਹ। ਇਹ ਚੌਥਾ ਪੰਜਵਾਂ ਕੇਸ ਹੈ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ?
ਮੇਰੇ ਸੱਟਾਂ ਸਾਰੇ ਮੇਰੇ ਗਲੇ ਤੇ, ਮੇਰੇ ਬਾਂਹ ਤੇ, ਮੇਰੇ ਬੈਕ ਤੇ, ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਮੇਰੀ ਲੈਫਟ ਸਾਈਡ ਜਿਹੜੀ ਹੈਗੀ ਸਾਰੀ ਮੇਰੀ ਭੰਨੀ ਪਈ ਹੈ। ਮੇਰੇ ਕੋਲ ਨਾ ਤੁਰਿਆ ਜਾਂਦਾ। ਮੇਰੀ ਬੈਕ ਤੇ ਨੀਲ ਪਏ ਹੋਏ ਆ, ਮੇਰੀ ਸ਼ੋਲਡਰ ਤੇ ਆ, ਮੇਰੀ ਲੈਫਟ ਸਾਈਡ ਸਾਰੀ ਆ।
ਅੰਦਰ ਬੱਚੇ ਕਿੰਨੇ ਤੁਹਾਡੇ?
ਮੇਰੇ ਇੱਕ ਡਾਟਰ ਆ, ਫਿਰ 1.5 ਸਾਲ ਦੀ ਕੁੜੀ ਆ ਮੇਰੀ।
ਹਸਬੰਡ ਕੀ ਕਰਦੇ?
ਹਸਬੈਂਡ ਮੇਰੇ ਮਰਚੈਂਟ ਨੇਵੀ 'ਚ ਨੇ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਪੁਲਿਸ ਪ੍ਰਸ਼ਾਸਨ ਲਈ ਮੰਗ ਕਰਦੀ ਹਾਂ ਕਿ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਹਰ ਵੇਲੇ ਮੂੰਹ ਪੈ ਚੁੱਕਾ ਹੈ। ਇੱਕ ਵਾਰ ਰੋਕਿਆ ਬੰਦਾ ਬਰਦਾਸ਼ਤ ਕਰਦਾ ਕਿ ਚਲੋ ਮਾਪਿਆਂ ਨੂੰ, ਕਿ ਮਾਪਿਆਂ ਕਰਕੇ ਬੰਦਾ ਬਰਦਾਸ਼ਤ ਕਰ ਜਾਂਦਾ ਹੈ ਕਿ ਠੀਕ ਆ, ਪਰ ਇਹ ਹੁਣ ਇਹਨਾਂ ਦਾ ਮੂੰਹ ਪੈ ਚੁੱਕਾ ਹੈ। ਵੱਧਦੇ ਹੀ ਗਏ, ਵੱਧਦੇ ਹੀ ਗਏ, ਇਹ ਹਰੇਕ ਗੱਲੋਂ ਵੱਧਦੇ ਗਏ ਇਹ। ਇਹਨਾਂ ਨੇ ਮੇਰੇ ਸਿਰ 'ਚ ਮੁੱਕੇ ਮਾਰੇ ਆ, ਮੈਨੂੰ ਘੜੀਸ ਘੜੀਸ ਕੇ ਸੁੱਟਿਆ ਗਿਆ ਆ। ਸਾਡੇ ਘਰ ਕੈਮਰੇ ਲੱਗੇ, ਸਾਰਾ ਰਿਕਾਰਡ ਆ। ਸਾਡੇ ਲੋਬੀ 'ਚ ਕੈਮਰਾ ਹੈ, 5:30 ਤੋਂ ਲੈ ਕੇ 6:45 ਦੀ ਰਿਕਾਰਡਿੰਗ ਚੈੱਕ ਕਰਾ ਸਕਦੇ ਹੋ ਤੁਸੀਂ।
ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਲੰਮੇ ਪਏ ਨੂੰ ਹਸਪੀਟਲ?
ਸਰ, ਮੈਨੂੰ ਤੀਜਾ ਦਿਨ ਸ਼ੁਰੂ ਆ ਜੀ।
ਤੇ ਪੁਲਿਸ ਆਇਆ ਕੋਈ ਤੁਹਾਡਾ ਬਿਆਨ ਲੈਣ?
ਨਹੀਂ, ਕੋਈ ਨਹੀਂ ਆਇਆ, ਬਸ ਆਏ ਸੀ, ਨਾਮ ਲਿਖ ਕੇ ਚਲੇ ਗਏ ਨੇ, ਹੋਰ ਕੋਈ ਨਹੀਂ ਆਇਆ।
ਕੀ ਤੁਹਾਡੀ ਬੇਟੀ ਨੂੰ ਕੁੱਟਮਾਰ ਹੋਈ, ਕੀ ਕਾਰਨ ਰਿਹਾ ਉਹਦਾ?
ਤੇ ਲੁੱਬੀ 'ਚ ਬੈਠੇ ਉਹ ਖਾ ਪੀ ਰਹੇ ਸੀ ਤੇ ਉਹਨਾਂ ਨੇ ਇਹਨੂੰ ਖਾਂਦੇ ਇਹ ਕਿਹਾ ਕਿ ਤੂੰ ਦਬ ਦਬ ਕਰ ਕਰ ਤੂੰ, ਕਿ ਤੈਨੂੰ ਕੀ ਹੋਇਆ? ਤੇ ਕਹਿੰਦੇ ਵੀ ਮੈਂ ਆਪੇ ਜਿਹੜਾ ਖਾ ਲਊਗੀ, ਤੁਹਾਨੂੰ ਕੀ ਮਤਲਬ ਹੈ, ਹੈਂ? ਤੇ ਜਦ ਉਹ ਬੇਟੀ ਨੇ ਇੰਨੀ ਗੱਲ ਕਹੀ ਤੇ ਉਹਨੇ ਯਕਦਮ ਇਹਨਾਂ ਨੇ ਜਿਹੜਾ ਉਹਦੇ ਘਰ ਵਾਲਾ ਜਿਹੜਾ ਅਜੀਤਪਾਲ ਵਾ ਤੇ ਇਹਦੀ ਮਦਰ ਜਿਹੜੀ ਆ ਮਨਦੀਪ ਕੌਰ ਔਰ ਇਹਦਾ ਸਹੁਰਾ ਬਲਬੀਰ ਸਿੰਘ ਤੇ ਜਿਹੜਾ ਅਜੀਤਪਾਲ ਪੇਪਰ ਕੈਪਟਨ ਰੈਂਕ ਦੇ ਆ। ਅਸੀਂ ਗਰੀਬ ਪਰਿਵਾਰ ਆ, ਸਾਡੇ ਕੋਲ ਕੋਈ ਇੰਨੀ ਹੈਸੀਅਤ ਨਹੀਂ। ਜਿਸ ਵੇਲੇ ਅਸੀਂ ਰਿਸ਼ਤਾ ਕੀਤਾ ਇਹਦਾ ਤੇ ਉਦੋਂ ਇਹ ਕਹਿ ਰਹੇ ਸੀ ਕਿ ਸਾਨੂੰ ਕੁਛ ਨਹੀਂ ਚਾਹੀਦਾ ਹੈ। ਅਸੀਂ ਸੋਚਿਆ ਇਹ ਵੀ ਦੋਸਤ ਸੀਗੇ, ਅਸੀਂ ਵੀ ਦੋਸਤ ਸੀਗੇ ਤੇ ਅਸੀਂ ਮੇਰੀ ਬੇਟੀ ਜਿਹੜੀ ਆ ਇਹ BSc degree ਕੀਤੀ ਹੋਈ ਆ, ਉਹ ਬੈਂਕ ਜੌਬ ਕਰਦੀ ਸੀ ਆਪਣੇ ਜਸ ਬੈਂਕ 'ਚ। ਇਹਨਾਂ ਦੇ ਕਹਿਣ ਤੇ ਅਸੀਂ ਜੌਬ ਵੀ ਛਡਾਈ। ਇਹਨੇ ਕਿਹਾ ਵੀ ਅਸੀਂ ਆਪੇ ਕਰ ਲਵਾਂਗੇ ਹੈਂ। ਮਗਰੋਂ ਅਸੀਅਤ ਇਹ ਬਣਦੀ ਰਹੀ, ਇਹਦੀ ਜੌਬ ਵੀ ਛੁਡਾਤੀ, ਇਹਨੂੰ ਪਰੇਸ਼ਾਨ ਵੀ ਕਰਨ ਲੱਗ ਪਿਆ। ਤੇ ਇਹਨੂੰ ਕਹਿਣ ਤੇ ਵੀ ਤੇਰੇ ਮਾਂ ਪਿਓ ਨੇ ਦਿੱਤਾ ਕੁਛ ਨਹੀਂ, ਤੇਰੇ ਮਾਂ ਪਿਓ ਨੇ ਵਿਆਹ ਨਹੀਂ ਕੀਤਾ ਹੈਂ। ਅਸੀਂ ਜੋ ਵੀ ਦਾ ਰਿਸ਼ਤਾ ਕੀਤਾ ਸੀ ਕਲੀਅਰ ਕੱਟ
ਇਸ ਤੋਂ ਪਹਿਲਾਂ ਵੀ ਕਦੀ ਕੁੱਟਮਾਰ ਹੋਈ ਸੀ ਕੁੜੀ ਨਾਲ?
ਹਾਂਜੀ, ਪਹਿਲਾਂ ਵੀ ਕੁੱਟਿਆ, ਚੌਥਾ ਸਾਲ ਚਾਂਸ 2 ਸਾਲ ਦੇ ਵਿੱਚ।
ਤੇ ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ। ਇਹ ਪਰਿਵਾਰ ਪੈਸੇ ਦਾ ਹੰਕਾਰੀ ਹੈ ਤੇ ਜੋ ਦੇਖੀ ਜਾਊ, ਜੋ ਤੇਰੇ ਮਾਂ ਪਿਓ ਕੀ ਕਰ ਸਕਦੇ ਆ ਸਾਡੇ।
ਠੀਕ ਠੀਕ।
ਹੂੰ। ਤੇ ਹੋਰ ਮੇਰੇ ਕੋਲ ਇਹੀ ਸਹਾਰਾ ਹੈ।
ਇਨਸਾਫ।
ਇਨਸਾਫ ਨਹੀਂ ਸਾਨੂੰ ਬਸ ਗੱਲ ਤਾਂ ਗੱਲਾਂ ਮੈਨੂੰ ਕਰਨ ਦਿੰਦੇ ਆ।
ਨਹੀਂ, ਠੀਕ ਹੈ, ਠੀਕ ਹੈ।
ਤੇ ਮੇਰਾ ਇਹੀ ਸਹਾਰਾ।
ਸਰ, ਇੱਕ ਮਾਰਕੁੱਟ ਦਾ ਮਾਮਲਾ ਜਿਹੜਾ ਹੈਗਾ ਟਾਂਡਾ ਥਾਣੇ ਦਾ ਸੀ, ਰੁਪਿੰਦਰ ਕੌਰ ਪਤਨੀ ਅਜੀਤਪਾਲ ਸਿੰਘ, ਕੀ ਮਾਮਲਾ ਹੈ?
ਇੱਕ ਕੱਲ੍ਹ ਸਾਨੂੰ MLR receive ਹੋਈ ਆ ਥਾਣੇ ਦੇ ਵਿੱਚ ਰੁਪਿੰਦਰਜੀਤ ਕੌਰ ਦੀ, ਜਿਹਦਾ ਇਲਜ਼ਾਮ ਹੈਗਾ ਵੀ ਇਹਦੇ ਸਹੁਰਿਆਂ ਵੱਲੋਂ ਇਹਦੀ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਸੰਬੰਧੀ ਐਸਏ ਬਲਵੀਰ ਸਿੰਘ ਕੱਲ੍ਹ ਸ਼ਾਮੀ ਬਿਆਨ ਲੈਣ ਗਿਆ ਸੀ ਇਹਨਾਂ ਦੇ, ਜਿਵੇਂ MLR ਮਿਲੀ ਹੈਗੀ। ਇਸ ਨੇ ਆਪਣੇ ਬਿਆਨ ਵਿੱਚ ਲਿਖਾਇਆ ਵੀ ਮੇਰੇ ਹਜੇ ਐਕਸਰੇ ਕਰਾਉਣੇ ਆ ਤੇ ਸਕੈਨਿੰਗ ਕਰਾਉਣੀ ਆ। ਮੈਂ ਜੋ ਸਕੈਨਿੰਗ ਤੇ ਐਕਸਰੇ ਦੀ ਰਿਪੋਰਟ ਆਊਗੀ, ਉਸ ਤੋਂ ਬਾਅਦ ਜਿਹੜਾ ਆਪਣਾ ਬਿਆਨ ਜਿਹੜਾ ਪੂਰਾ ਦੇ ਕੇ ਕਾਰਵਾਈ ਕਰਾ ਲਾਂਗਾ।